ਦਰਸ਼ਨ ਕਰੋ ਜੀ gurudwara bababakala ਸਾਹਿਬ ਪਾਤਸ਼ਾਹੀ ਨੌਵੀਂ। ਇਹ ਹੈ ਗੁਰੂ ਘਰ ਦਾ ਲੰਗਰ ਹਾਲ, ਜਿੱਥੇ ਬਹੁਤ ਹੀ ਜ਼ਿਆਦਾ ਸਫਾਈ ਤੇ ਸੁਚਮਤਾ ਦਾ ਧਿਆਨ ਰੱਖਿਆ ਜਾਂਦਾ ਹੈ। ਸਵਾਗਤ ਹੈ ਦੋਸਤੋ ਅੱਜ ਦੇ ਨਵੇਂ vlog ਦੇ ਵਿੱਚ, ਤੇ ਅੱਜ ਤੁਹਾਨੂੰ ਆਪਾਂ gurudwara bababakala ਸਾਹਿਬ ਪਾਤਸ਼ਾਹੀ ਨੌਵੀਂ ਜੀ ਦੇ ਦਰਸ਼ਨ ਕਰਾਵਾਂਗੇ। ਅੱਜ ਸੀਗਾ ਐਤਵਾਰ ਦਾ ਦਿਨ ਤੇ ਸੋਚਿਆ ਕਿ ਚਲੋ ਗੁਰੂ ਘਰ ਦੇ ਦਰਸ਼ਨ ਕਰਕੇ ਆਈਏ। ਇਹ ਜਿਹੜਾ ਵਾ ਇਹ ਸਾਡੇ ਪਿੰਡ ਦਾ ਬਾਜ਼ਾਰ ਵਾ ਤੇ ਆ ਜਿਹੜਾ ਹੈਗਾ ਵਾ ਅੱਗੇ ਬੱਸ ਸਟੈਂਡ ਆ ਗਿਆ ਵਾ। ਤੇ ਬੱਸ ਸਟੈਂਡ ਸਾਡੇ ਪਿੰਡ ਨੂੰ ਸੁੱਖ ਸਹੂਲਤਾਂ ਇਹ ਆ ਕਿ ਸਾਡੇ ਪਿੰਡ ਤੋਂ ਹੀ ਚੰਡੀਗੜ੍ਹ ਦੀ ਬੱਸ, ਅੰਮ੍ਰਿਤਸਰ ਦੀ ਜਿਹੜੀ ਆ, ਉਹ ਵੱਡੇ ਸ਼ਹਿਰਾਂ ਦੇ ਨਾਲ ਪਿੰਡ ਇਹ ਵੈਲ ਕਨੈਕਟਡ ਹੈਗਾ ਵਾ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਕਰ ਲੈਣ। ਪਿੰਡ ਦੇ ਵਿੱਚ ਸਾਰੀਆਂ ਹੀ ਸੁੱਖ ਸਹੂਲਤਾਂ ਨੇ। ਇੱਥੇ ਸੈਕਿੰਡ ਹੈਂਡ ਕਾਰਾਂ ਵਗੈਰਾ ਵੀ ਤੁਸੀਂ ਲੈ ਸਕਦੇ ਹੋ। ਤੇ ਪਹਿਲਾਂ ਇਸ ਰੋਡ ਦਾ ਸੀਗਾ ਜਿਹੜਾ ਉਹ ਬਹੁਤ ਜ਼ਿਆਦਾ ਮਾੜਾ ਹਾਲ ਸੀਗਾ, ਤੇ ਹੁਣ ਇਹ ਰੋਡ ਆ ਜਿਹੜਾ ਉਹ ਪੂਰਾ ਹੀ ਇੱਕਦਮ ਨਵੇਂ ਸਿਰਿਓਂ ਬਣ ਚੁੱਕਿਆ ਤੇ ਚੌੜਾ ਵੀ ਕੀਤਾ ਹੋਇਆ ਵਾ। ਲਗਭਗ ਇਹਨਾਂ ਨੇ ਛੇ ਕੁ ਫੁੱਟ ਆ ਜਿਹੜਾ ਉਹ ਸੱਤ ਫੁੱਟ ਇਹਨੂੰ ਹੋਰ ਜ਼ਿਆਦਾ ਚੌੜਾ ਕਰ ਦਿੱਤਾ। ਤੇ ਗਰਮੀਆਂ ਦੀ ਰੁੱਤ ਆ, ਜੂਨ ਦਾ ਮਹੀਨਾ, ਝੋਨੇ ਸਾਈਡਾਂ ਤੇ ਲੱਗ ਰਹੇ ਆ ਕੁਝ ਤੇ ਕੁਝ ਲੱਗ ਚੁੱਕੇ ਨੇ। ਤੇ ਇੱਧਰਲੀ ਸਾਈਡ ਸਾਡੇ ਸੰਤਾਂ ਦਾ ਡੇਰਾ ਹੈ, ਜੋ ਕਿ ਨਿਰਮਲੇ ਸੰਤਾਂ ਤੋਂ ਜਾਣੇ ਜਾਂਦੇ ਧੰਨ ਧੰਨ ਬਾਬਾ ਨੱਥਾ ਸਿੰਘ ਜੀ। ਤੇ ਨਾਲ ਹੀ ਇਹ ਲੰਘ ਕੇ ਸਾਡੇ ਇੱਕ ਪੈਟਰੋਲ ਪੰਪ ਵੀ ਹੈ ਪਿੰਡ ਦੇ ਵਿੱਚ, ਜਿੱਥੇ ਸਾਰਿਆਂ ਦੀ ਸਹੂਲਤ ਵਾਸਤੇ ਇੱਥੇ ਪੈਟਰੋਲ ਆ ਜਿਹੜਾ ਉਹ ਭਰਾਇਆ ਜਾਂਦਾ ਵਾ। ਸਾਡੇ ਪਿੰਡ ਤੋਂ ਲੰਘਦੇ ਹੋਏ ਅਗਲੇ ਬੰਨੇ ਜਿਹੜਾ ਉਹ ਸਠਿਆਲਾ ਪਿੰਡ ਸ਼ੁਰੂ ਹੋ ਜਾਂਦਾ, ਤੇ ਇਸ ਪਿੰਡ ਦੇ ਵਿੱਚ ਆ ਜਿਹੜੇ ਉਹ ਰੁੱਖ ਨਵੀਂ ਤਕਨੀਕ ਦੇ ਜਿਹੜੇ ਖਜੂਰ ਵਾਲੇ ਰੁੱਖ ਆ ਉਹ ਕਾਫੀ ਲਾਏ ਗਏ ਆ। ਔਰ ਇਹ ਪਿੰਡ ਦੇ ਜਿਹੜੇ ਸਰਪੰਚ ਸਾਹਿਬ ਸੂਝਵਾਨ ਸਿਆਣੇ ਆ, ਜਿਨ੍ਹਾਂ ਨੇ ਆਪਣੇ ਪਿੰਡ ਦੀ ਤਰੱਕੀ ਨੂੰ ਹਰਿਆ ਭਰਿਆ ਕੀਤਾ। ਤੇ ਇਹ ਸਠਿਆਲਾ ਪਿੰਡ ਹੈ, ਜਿੱਥੇ ਕਿ ਇਹ gurudwara ਸਾਹਿਬ ਦੇਖ ਰਹੇ, ਇਹ ਵੀ ਇੱਕ ਇਤਿਹਾਸਕ gurudwara. ਇੱਥੇ ਤਿੰਨ ਗੁਰੂ ਸਾਹਿਬਾਨਾਂ ਜੀ ਦੇ ਜਿਹੜੇ ਉਹ ਚਰਨਾਂ ਇਸ ਪਾਵਨਾ ਪਿੰਡ ਦੇ ਵਿੱਚ ਸਤਿਗੁਰਾਂ ਦੇ ਚਰਨਾਂ ਪਏ ਹੋਏ ਨੇ। ਇਹ ਸਠਿਆਲਾ ਪਿੰਡ ਗੁਰੂ ਤੇਗ ਬਹਾਦਰ ਜੀ, ਗੁਰੂ ਹਰਗੋਬਿੰਦ ਸਾਹਿਬ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਇੱਥੇ ਪਾਵਨ ਚਰਨ ਪਏ ਸਨ ਅਤੇ ਇਸ ਨਗਰ ਨੂੰ ਭਾਗ ਲਾਏ ਸਨ। ਇਹ ਅੱਗੇ ਨਾਲ ਹੀ ਇਸ ਦਾ ਰੋਡ ਦੇ ਉੱਪਰ ਹੀ ਜਿਹੜਾ ਇਹ ਬੱਸ ਸਟੈਂਡ ਵਾ ਆਹ ਵਾਲਾ ਹੈਗਾ ਜੀ। ਤੇ ਅੱਗੇ ਆਪਾਂ ਚੱਲਦੇ ਹਾਂ ਤੇ ਜਿੱਧਰਲੀ ਸਾਈਡ ਤੋਂ ਇਹ ਪਿੰਡ ਜਲੰਧਰ ਬਟਾਲਾ ਰੋਡ ਤੋਂ ਇਹ ਸਟਾਰਟ ਹੁੰਦਾ ਵਾ, ਤੇ ਉਹਦੇ ਮੇਨ ਰੋਡ ਦੇ ਉੱਪਰ ਹੀ ਇਹਨਾਂ ਨੇ ਜਿਹੜੇ ਆ ਸਰਪੰਚ ਸਾਹਿਬ ਵੱਲੋਂ ਜਿਹੜੇ ਆ ਆ ਵੇਖੋ ਰੁੱਖ ਲਾਏ ਗਏ ਆ ਜਿਹੜੇ ਖਜੂਰਾਂ ਦੇ ਜਿਨ੍ਹਾਂ ਨੂੰ ਕਹਿ ਦਿੰਦੇ ਆ। ਤੇ ਦੋਵਾਂ ਸਾਈਡਾਂ ਤੋਂ ਨਾ ਬੜਾ ਹੀ ਵਧੀਆ ਇਹਦਾ ਵਿਊ ਆਉਂਦਾ ਵਾ ਤੇ ਬਹੁਤ ਹੀ ਵਧੀਆ ਲੱਗਦੇ ਆ ਸਾਈਡਾਂ ਤੇ ਲੱਗੇ। ਆ ਵੇਖੋ ਕਿੰਨੇ ਸੋਹਣੇ ਰੁੱਖ ਆ ਜਿਹੜੇ ਇਹ ਹਾਲ ਹੀ ਦੇ ਵਿੱਚ ਲਾਏ ਗਏ ਆ, ਮਹੀਨਾ ਇੱਕ ਡੇਢ ਹੀ ਹੋਇਆ ਵਾ। ਤੇ ਜਦੋਂ ਵੀ ਇਹ ਜਿਹੜੇ ਆ ਇਹ ਹਰੇ ਭਰੇ ਹੋ ਜਾਣਗੇ ਤੇ ਬਹੁਤ ਹੀ ਸੋਹਣਾ ਇਹਨਾਂ ਦਾ ਜਿਹੜਾ ਵਿਊ ਆ ਉਹ ਪਿੰਡ ਦੇ ਵਿੱਚ ਵੇਖਣ ਨੂੰ ਮਿਲੂਗਾ। ਤੇ ਦੋਨਾਂ ਹੀ ਸਾਈਡਾਂ ਦੇ ਉੱਪਰ ਇਹ ਜਿਹੜੇ ਰੁੱਖ ਵਾ ਉਹ ਲਾਏ ਗਏ ਆ ਤੇ ਬਹੁਤ ਵਧੀਆ ਲੱਗਦਾ। ਨਾਲ ਹੀ ਇਸ ਦੇ ਅਗਲੇ ਬੰਨੇ ਜਿਹੜਾ ਸਾਡੇ ਨਜ਼ਦੀਕੀ ਕਾਲਜ ਹੈ, ਉਹ ਸਠਿਆਲਾ ਕਾਲਜ, ਜੀਟੀਬੀ ਕਾਲਜ, ਜਿਹਨੂੰ ਗੁਰੂ ਤੇਗ ਬਹਾਦਰ ਕਾਲਜ ਵੀ ਕਿਹਾ ਜਾਂਦਾ ਹੈ। ਆ ਸਾਹਮਣੇ ਤੁਸੀਂ ਬਿਲਡਿੰਗ ਵੇਖ ਰਹੇ ਹੋ ਬੈਕ ਸਾਈਡ ਤੇ, ਤੇ ਇੱਥੇ ਹੀ ਇਹ ਜਿਹੜਾ ਬਟਾਲਾ ਜਲੰਧਰ ਰੋਡ ਹੈ, ਇੱਥੇ ਮੇਨ ਰਸਤਾ ਹੈ ਤੇ ਅੱਗੇ ਪੁਲ ਬਣ ਰਿਹਾ ਹੈ। ਬਾਰਿਸ਼ ਹੋ ਗਈ ਸੀਗੀ ਰਸਤੇ ਦੇ ਵਿੱਚ ਸ਼ੁਰੂ ਤੇ ਸਾਨੂੰ ਰੁਕਣਾ ਪਿਆ ਪਿੰਡ ਠੱਠੀਆਂ ਦੇ ਬੱਸ ਅੱਡੇ ਤੇ। ਇਹ ਹੈ ਪਿੰਡ ਠੱਠੀਆਂ ਤੇ ਬਦਾਦਪੁਰ ਦਾ ਸਾਂਝਾ ਬੱਸ ਸਟੈਂਡ। ਤੇ ਮੀਂਹ ਵੀ ਕਾਫੀ ਤੇਜ਼ ਹੋਇਆ ਸੀ ਤੇ ਇੱਕਦਮ ਨਾਲ ਹੀ ਆ ਗਿਆ ਤੇ ਸਾਨੂੰ ਥੋੜੀ ਦੇਰ ਪਿਆ ਇੱਥੇ ਰੁਕਣਾ। ਤੇ ਆਹ ਬੱਚਾ ਵੇਖੋ, ਸੜਕ ਕ੍ਰਾਸ ਕਰਨ ਨੂੰ ਤਿਆਰ ਬੈਠਾ ਸੀਗਾ, ਇਹ ਵੀ ਮੀਂਹ ਦੇ ਵਿੱਚ ਆਨੰਦ ਲੈ ਰਿਹਾ ਵਾ। ਤੇ ਚੱਲਦੇ ਆ ਅੱਗੇ gurudwara bababakala ਸਾਹਿਬ ਵੱਲ ਨੂੰ। ਰਸਤੇ ਦੇ ਵਿੱਚ ਤੁਸੀਂ ਵੇਖ ਹੀ ਰਹੇ ਹੋ, ਹਲਕਾ ਹਲਕਾ ਜਿਹੜਾ ਉਹ ਮੀਂਹ ਆ ਉਹ ਪੈ ਹੀ ਰਿਹਾ ਸੀਗਾ। ਇਹ ਹੈ ਠੱਠੀਆਂ ਪਿੰਡ ਦਾ ਪੈਟਰੋਲ ਪੰਪ। ਤੇ ਆ ਚੁੱਕੇ ਹਾਂ ਆਪਾਂ ਗੁਰਦੁਆਰੇ bababakala ਸਾਹਿਬ ਦੇ ਲਾਗੇ ਹੀ। ਇਹ ਹੈ gurudwara ਮਾਤਾ ਗੰਗਾ ਜੀ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰ bababakala ਸਾਹਿਬ ਵਿਖੇ ਤੇ ਨਾਲ ਹੀ ਤੁਹਾਨੂੰ ਅੱਗੇ ਗੁਰੂ ਘਰ ਦੇ ਵੀ ਦਰਸ਼ਨ ਕਰਾਉਨੇ ਆ। ਤੇ ਮੌਸਮ ਆ ਬੱਸ ਸਟੈਂਡ ਜੇ, ਤੇ ਮੌਸਮ ਵੀ ਵਾਹਵਾ ਹੀ ਜਿਹੜਾ ਵਾ ਉਹ ਸੁਹਾਣਾ ਆਇਆ ਵਾ, ਗਰਮੀ ਬਹੁਤ ਜ਼ਿਆਦੀ ਸੀ। ਇਹ ਜਿਹੜਾ ਜਲੰਧਰ ਬਟਾਲਾ ਰੋਡ ਦੇ ਉੱਪਰ ਹੀ gurudwara bababakala ਸਾਹਿਬ ਹੈ, ਇਸ ਦਾ ਮੇਨ ਗੇਟ ਹੈ। ਤੇ ਰੱਖੜ ਪੁੰਨਿਆ ਦਾ ਮੇਲਾ ਵਾ ਜਿਹੜਾ ਉਹ ਇੱਥੇ ਵੱਡੇ ਪੱਧਰ ਦੇ ਉੱਤੇ ਮਨਾਇਆ ਜਾਂਦਾ ਹੈ ਅਤੇ ਦੂਰੋਂ ਦੂਰੋਂ ਸੰਗਤਾਂ ਇਸ ਮੇਲੇ ਦੇ ਵਿੱਚ ਹਾਜ਼ਰੀ ਭਰਦੀਆਂ ਨੇ। ਤੇ ਇਹ ਹੈ ਗੁਰੂ ਬਾਜ਼ਾਰ ਜੋ ਸਾਹਮਣੇ ਤੁਸੀਂ ਦੇਖ ਰਹੇ ਹੋ gurudwara ਸਾਹਿਬ ਹੈ ਤੇ ਇਹ ਗੁਰੂ ਬਾਜ਼ਾਰ ਹੈ ਜੋ ਜਿਸ ਵੀ ਤਰ੍ਹਾਂ ਦੀਆਂ ਵਸਤਾਂ ਚੀਜ਼ਾਂ ਇੱਥੇ ਖਰੀਦਣੀਆਂ ਹੋਣ ਤੇ ਮਿਲ ਜਾਂਦੀਆਂ। ਹੁਣ ਆਪਾਂ ਪਾਰਕਿੰਗ ਦੇ ਵਿੱਚ ਮੋਟਰਸਾਈਕਲ ਲਾਉਣੇ ਕਿਉਂਕਿ ਮੀਂਹ ਨਿੱਕਾ ਨਿੱਕਾ ਪੈ ਰਿਹਾ ਵਾ ਤੇ ਬਾਹਰ ਵੀ ਆ ਆਊਟਡੋਰ ਵੀ ਪਾਰਕਿੰਗ ਹੈਗੀ ਆ ਤੇ ਅੰਡਰਗਰਾਉਂਡ ਵੀ ਹੈਗੀ ਆ ਪਾਰਕਿੰਗ। ਤੇ ਫਿਲਹਾਲ ਆਪਾਂ ਅੰਦਰ ਹੀ ਲਾਉਨੇ ਆ, ਮੀਂਹ ਮੂੰਹ ਦਾ ਰੰਗ ਵਾ ਤੇ ਆਪਾਂ ਅੰਦਰ ਪਾਰਕਿੰਗ 'ਚ ਲਾ ਕੇ ਤੇ ਫਿਰ ਤੁਹਾਨੂੰ ਕਰਾਉਨੇ ਆ ਗੁਰੂ ਘਰ ਦੇ ਦਰਸ਼ਨ। ਇਹ ਜਿਹੜੀ ਬਿਲਡਿੰਗ ਆ ਇਹ ਬਣ ਰਹੀ ਆ gurudwara bababakala ਸਾਹਿਬ ਦੀ ਲੰਗਰ ਹਾਲ ਦੀ ਬਿਲਡਿੰਗ। ਥੱਲੇ ਹਾਲਾਂਕਿ ਲੰਗਰ ਹਾਲ ਤਿਆਰ ਹੋ ਚੁੱਕਿਆ ਵਾ ਤੇ ਉਹ ਇਸ ਟਾਈਮ ਚਾਲੂ ਵੀ ਕਰ ਦਿੱਤਾ। ਪਹਿਲਾਂ gurudwara ਸਾਹਿਬ ਦੇ ਅੰਦਰ ਹੀਗਾ ਲੰਗਰ ਹਾਲ ਤੇ ਹੁਣ ਇਹ ਥੋੜਾ ਜਿਹਾ ਬਾਹਰ ਕੱਢ ਦਿੱਤਾ ਕਿਉਂਕਿ ਸੰਗਤ ਦੀ ਤਾਦਾਦ ਸੀਗੀ ਜਿਹੜੀ ਉਹ ਬਹੁਤ ਜ਼ਿਆਦਾ ਸੀਗੀ ਤੇ ਹੁਣ ਅਜੇ ਇਸ ਬਿਲਡਿੰਗ ਦੀ ਉਸਾਰੀ ਚੱਲ ਰਹੀ ਆ। ਤੇ ਸੰਗਤਾਂ ਇੱਥੇ ਹੁੰਮ ਹੁਮਾ ਕੇ, ਮੌਸਮ ਕੋਈ ਵੀ ਹੋਵੇ, ਬਾਰਿਸ਼ ਦਾ ਹੋਵੇ, ਧੁੱਪ ਦਾ ਹੋਵੇ, ਸਿਆਲ ਦਾ ਹੋਵੇ, ਇੱਥੇ ਸੰਗਤਾਂ ਹਰ ਵੇਲੇ ਨਤਮਸਤਕ ਰਹਿੰਦੀਆਂ ਨੇ। ਵੱਡੀ ਗਿਣਤੀ ਦੇ ਵਿੱਚ ਇੱਥੇ ਦੂਰੋਂ ਨੇੜਿਓਂ ਸੰਗਤਾਂ ਪਹੁੰਚਦੀਆਂ ਨੇ। ਤੇ ਆਪਾਂ ਪਹਿਲਾਂ ਜੋੜੇ ਜਮ੍ਹਾਂ ਕਰਾ ਲਈਏ ਤੇ ਫਿਰ ਆਪਾਂ ਗੁਰੂ ਘਰ ਦੇ ਅੰਦਰ ਜਾਂਦੇ ਹਾਂ। ਅਜੇਪਾਲ ਚਲੇ ਗਿਆ ਸੀਗਾ ਜੋੜੇ ਜਮ੍ਹਾਂ ਕਰਾਉਣ, ਤੇ ਆਪਾਂ ਹੁਣ ਜੋੜੇ ਜਮ੍ਹਾਂ ਕਰਾ ਕੇ ਤੇ ਹੱਥ ਧੋ ਕੇ ਇੱਥੋਂ ਤੇ ਚੱਲਦੇ ਹਾਂ ਅੰਦਰ ਗੁਰੂ ਘਰ ਵੱਲ ਨੂੰ। ਇਹ ਹੈ gurudwara ਸਾਹਿਬ ਜੀ ਦੀ ਮੇਨ ਐਂਟਰੈਂਸ, ਜਿੱਥੋਂ ਤੁਸੀਂ ਇੱਧਰਲੀ ਸਾਈਡ ਤੋਂ ਜੋ ਇਹ ਜਮ੍ਹਾਂ ਕਰਾ ਕੇ ਤੇ ਅੰਦਰ ਵੱਲ ਨੂੰ ਜਾ ਸਕਦੇ ਹੋ। ਬਹੁਤ ਹੀ ਸੋਹਣਾ ਇਹ ਗੁਰੂ ਘਰ ਆ, ਜੋ ਇਸ ਦੀ ਮੇਨਟੇਨ ਆ ਕਮੇਟੀ ਵੱਲੋਂ, ਪ੍ਰਬੰਧਕਾਂ ਵੱਲੋਂ ਬਹੁਤ ਹੀ ਸੋਹਣਾ ਅਰੇਂਜਮੈਂਟ ਕੀਤਾ ਗਿਆ ਹੈ। ਇਹ ਹੈ ਸਤਿਗੁਰਾਂ ਜੀ ਦਾ ਪਾਵਨ ਸਥਾਨ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਏ, ਸਭ ਥਾਈਂ ਹੋਏ ਸਹਾਏ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਥੇ ਛੱਬੀ ਸਾਲ ਨੌ ਮਹੀਨੇ ਤੇ ਤੇਰਾਂ ਦਿਨ ਘੋਰ ਤਪੱਸਿਆ ਕੀਤੀ ਤੇ ਇੱਥੋਂ ਹੀ ਉਹ ਗੁਰੂ ਪ੍ਰਗਟ ਹੋਏ ਸਨ। ਸਾਚਾ ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ ਰੇ, ਇਸੇ ਸਥਾਨ ਤੋਂ ਆਵਾਜ਼ਾਂ ਆਈਆਂ ਸਨ। ਇਹ bababakala ਸਾਹਿਬ ਪਿੰਡ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ bababakala ਹੈ ਤੇ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸਥਿਤ ਹੈ। ਤੇ ਇੱਥੇ ਸੰਗਤਾਂ ਹੁਕਮਨਾਮਾ ਸਾਹਿਬ ਜੀ ਦੀ ਜਿਹੜੀ ਆ ਉਹ ਵਿਆਖਿਆ ਪੜ੍ਹ ਰਹੀਆਂ ਨੇ ਤੇ ਹੁਕਮਨਾਮਾ ਸਰਵਣ ਕਰ ਰਹੀਆਂ ਨੇ। ਤੇ ਆਪਾਂ ਚੱਲਦੇ ਹਾਂ ਅੰਦਰ ਤੇ ਕਰੋ ਜੀ ਦਰਸ਼ਨ ਸੰਗਤ ਜੀ। ਸਾਹਮਣੇ ਹੈ gurudwara ਸ਼ੀਸ਼ ਮਹਿਲ, ਜਿੱਥੇ ਕਿ ਮਾਤਾ ਗੰਗਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਾਤਾ ਜੀ ਜੋ ਸਨ ਤੇ ਗੁਰੂ ਅਰਜਨ ਦੇਵ ਜੀ ਦੇ ਮਹਿਲ ਸਨ। ਉਹਨਾਂ ਨੇ ਇੱਥੇ ਆਪਣਾ ਜਿਹੜਾ ਆ ਉਹ ਆਖਰੀ ਸਮਾਂ ਬਿਤਾਇਆ, ਇੱਥੇ ਹੀ ਉਹ ਪਰਲੋਕ ਸੁਧਾਰਨ ਕੀਤੇ ਸੀਗੇ। ਤੇ ਇਹ ਹੈ gurudwara ਭੋਰਾ ਸਾਹਿਬ, ਜੋ ਵੱਡੀ ਇਮਾਰਤ ਨੌ ਮੰਜ਼ਲਾਂ ਇੱਥੇ ਆ ਜਿਹੜੀ ਉਹ gurudwara ਸਾਹਿਬ ਦੀ ਬਣੀ ਹੋਈ ਆ, ਜਿੱਥੇ ਗੁਰੂ ਸਾਹਿਬ ਜੀ ਨੇ ਤਪ ਕੀਤਾ ਸੀ ਇਸ ਭੋਰਾ ਸਾਹਿਬ ਦੇ ਵਿੱਚ। ਇਹ ਵੱਡੀ ਇਮਾਰਤ ਹੈ ਜੋ ਗੁਰੂ ਤੇਗ ਬਹਾਦਰ ਜੀ ਨੇ ਇੱਥੇ ਛੱਬੀ ਸਾਲ ਨੌ ਮਹੀਨੇ ਤੇ ਤੇਰਾਂ ਦਿਨ ਭਗਤੀ ਕੀਤੀ। ਆਪਾਂ ਅੰਦਰ ਦਰਸ਼ਨ ਕਰਕੇ ਆ ਗਏ ਸੀਗੇ, ਕਿਉਂਕਿ ਅੰਦਰ ਵੀਡੀਓ ਬਣਾਉਣੀ ਅਲਾਉਡ ਨਹੀਂ ਸੀ, ਇਸ ਕਰਕੇ ਆਪਾਂ ਭੋਰਾ ਸਾਹਿਬ ਜੀ ਦੀ ਵੀਡੀਓ ਨਹੀਂ ਸੀ ਬਣਾਈ। ਤੇ ਇੱਥੇ ਆਪਾਂ ਮੱਥਾ ਟੇਕ ਕੇ ਤੇ ਅੱਗੇ ਇੱਥੋਂ ਪ੍ਰਸ਼ਾਦ ਲੈ ਕੇ ਤੇ gurudwara ਸਾਹਿਬ ਜੀ ਦਾ ਬਹੁਤ ਹੀ ਸ਼ਾਨਦਾਰ ਵਿਊ ਆਏ ਤੇ ਬਹੁਤ ਹੀ ਅੰਦਰ ਸਾਫ ਸਫਾਈ ਪ੍ਰਬੰਧਕਾਂ ਵੱਲੋਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹਨੂੰ ਮੇਨਟੇਨ ਕੀਤਾ ਹੋਇਆ ਹੈ ਗੁਰਦੁਆਰੇ ਵੱਲ ਨੂੰ, gurudwara ਸਾਹਿਬ ਜੀ ਨੂੰ। ਤੇ ਇੱਥੇ ਹੈ ਛਬੀਲ, ਜਿੱਥੇ ਕਿ ਗਰਮੀ ਹੋਣ ਕਾਰਨ ਜਿਹੜੀ ਆ ਉਹ ਠੰਡੇ ਮਿੱਠੇ ਜਲ ਦੀ ਆ, ਉਹ ਛਬੀਲ ਵੀ ਲੱਗੀ ਹੋਈ ਆ। ਤੇ ਇੱਥੋਂ ਆਪਾਂ ਛਕੀ ਥੋੜ੍ਹੀ ਜਿਹੀ ਛਬੀਲ ਤੇ ਛਕ ਕੇ ਆਨੰਦ ਪ੍ਰਾਪਤ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਸਵੀਰ ਵੇਖੋ ਕਿੰਨੀ ਖੂਬਸੂਰਤ ਇੱਥੇ ਲੱਗੀ ਹੋਈ ਹੈ। ਤੇ ਇਹ ਹੈ gurudwara ਸਾਹਿਬ ਜੀ ਦਾ ਇੱਕ ਵਿਊ, ਤੁਸੀਂ ਵੇਖ ਸਕਦੇ ਹੋ। ਕਰੋ ਜੀ ਦਰਸ਼ਨ gurudwara bababakala ਸਾਹਿਬ ਪਾਤਸ਼ਾਹੀ ਨੌਵੀਂ। ਤੇ ਇੱਧਰ ਖੱਬੀ ਸਾਈਡ ਆ ਜਿਹੜਾ ਉਹ ਪਹਿਲਾਂ ਲੰਗਰ ਹਾਲ ਪੁਰਾਣਾ ਹੁੰਦਾ ਸੀਗਾ ਤੇ ਇਸ ਦੇ ਨਾਲ ਹੀ ਆ ਜਿਹੜੀ ਉਹ ਨਵੀਂ ਇੱਕ ਇਮਾਰਤ ਸ਼ੁਰੂ ਕੀਤੀ ਹੈ ਥੋੜ੍ਹੇ ਦਿਨ ਪਹਿਲਾਂ। ਆ ਸਾਹਮਣੇ ਤੁਸੀਂ ਵੇਖ ਸਕਦੇ ਇਹਦਾ ਨਿਰਮਾਣ ਹੋਇਆ। ਤੇ ਹੁਣ ਆਪਾਂ ਆ ਗਏ ਹਾਂ ਨਵੇਂ ਲੰਗਰ ਹਾਲ ਵੱਲ ਨੂੰ ਤੇ ਇੱਥੇ ਬੀਬੀਆਂ ਸ਼ਬਦ ਗਾਇਨ ਕਰ ਰਹੀਆਂ ਨੇ। ਹੁਣ ਆਪਾਂ ਲੰਗਰ ਹਾਲ ਦੇ ਅੰਦਰ ਆ ਗਏ ਹਾਂ ਤੇ ਲੰਗਰ ਹਾਲ ਚੋਂ ਆਪਾਂ ਗੁਰੂ ਘਰ ਦਾ ਪ੍ਰਸ਼ਾਦਾ ਛਕ ਕੇ ਜਾਵਾਂਗੇ। ਤੇ ਕਿਸ ਤਰ੍ਹਾਂ ਦੀ ਲੱਗੀ ਹੈ ਤੁਹਾਨੂੰ ਵੀਡੀਓ, ਚੰਗੀ ਲੱਗੇ ਤੇ ਸ਼ੇਅਰ ਜ਼ਰੂਰ ਕਰਨੀ ਦੋਸਤੋ। ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜੇਕਰ ਤੁਸੀਂ ਇਹ ਵੀਡੀਓ ਫੇਸਬੁੱਕ ਤੇ ਵੇਖ ਰਹੇ ਹੋ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲੈਣਾ ਜੀ। ਧੰਨਵਾਦ ਜੀ ਸਾਰਿਆਂ ਵੀਡੀਓ ਦੇਖਣ ਵਾਲੇ ਸਰੋਤਿਆਂ ਦਾ, ਵੱਡੇ ਬਜ਼ੁਰਗਾਂ, ਮਾਤਾਵਾਂ, ਭੈਣਾਂ ਦਾ ਧੰਨਵਾਦ ਜੀ।